ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਾਟਨ ਦੇ ਸੂਟਸ। ਕਾਟਨ ਦੇ ਬਹੁਤ ਪਿਆਰੇ ਪੀਸ ਨੇ ਇਹ। ਫੁੱਲ ਲਾਈਨਿੰਗ ਸੂਟ ਹੈ, ਫੈਬਰਿਕ ਕਾਟਨ ਹੈ, ਮਸ਼ੀਨ ਦਾ ਕੰਮ ਹੈ ਇਹਦੇ ਉੱਪਰ, ਥ੍ਰੈਡ ਵਰਕ, ਵੀ ਨੈਕ ਹੈ, ਬਾਜੂ ਉੱਪਰ ਬਾਰਡਰ ਹੈ। ਸੂਟ ਵਿੱਚ ਪੂਰੇ ਚ ਬੂਟੀਆਂ ਪਾਈਆਂ ਹੋਈਆਂ ਨੇ। ਸਲਵਾਰ ਸੂਟ ਹੈ ਔਰ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟੇ ਨੂੰ ਦੋ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪਿਸਤਾ ਕਲਰ ਹੈ, ਇਹ ਬਰਾਊਨ ਕਲਰ ਹੈ, ਬਲੈਕ ਉੱਪਰ ਕੰਮ ਹੈ। ਗਲੇ ਉੱਪਰ ਵਰਕ ਆ, ਵਿੱਚ ਬੇਲਾਂ ਨੇ, ਬਾਜੂ ਉੱਪਰ ਵੀ ਇਦਾਂ ਹੀ ਬੇਲਾਂ ਨੇ। ਸਲਵਾਰ ਉੱਪਰ ਬੂਟੀ ਪਾਈ ਹੋਈ ਹੈ, ਡਾਟਸ ਬਣੇ ਹੋਏ ਆ, ਡਬਲ ਕਲਰ ਦੁਪੱਟਾ ਇਦਾਂ ਹੀ ਇਹਦਾ। ਬੜਾ ਪਿਆਰਾ ਪੀਸ ਬਣਿਆ ਹੋਇਆ। ਇਹ ਵੀ ਕਾਟਨ ਦਾ ਪੀਸ ਹੈ, ਫੁੱਲ ਲਾਈਨਿੰਗ ਪੀਸ ਹੈ। ਟੂ ਸ਼ੇਡ ਦਾ ਦੁਪੱਟਾ ਹੈ। ਥਰਡ ਵਨ ਇਦਾਂ ਹੀ ਫਿਰੋਜ਼ੀ ਕਲਰ ਹੈ, ਇਹ ਵੀ ਕਾਟਨ ਦਾ ਪੀਸ ਹੈ, ਫੁੱਲ ਲਾਈਨਿੰਗ ਅਗੇਨ ਪੀਸ ਹੈ ਔਰ ਸਾਰਾ ਇਹਦੇ 'ਚ ਵੀ ਥ੍ਰੈਡ ਦਾ ਹੀ ਕੰਮ ਆ। ਤਿੰਨੋਂ ਸੂਟ ਥ੍ਰੈਡ ਵਰਕ ਦੇ ਨੇ। ਇਹਦੀ ਵੀ ਸਲਵਾਰ ਵਿੱਚ ਉਦਾਂ ਹੀ ਡਾਟ ਬਣੇ ਹੋਏ ਨੇ ਔਰ ਦੁਪੱਟਾ ਡਬਲ ਸ਼ੇਡ ਦਾ। ਧਾਗੇ ਦਾ ਕੰਮ ਹੈ ਵੈਸੇ ਤਾਂ ਮਸ਼ੀਨ ਦਾ, ਪਰ ਬਹੁਤ ਪਿਆਰਾ ਸਫਾਈ ਨਾਲ ਕੀਤਾ ਹੋਇਆ ਕੰਮ ਹੈ। ਨੀਟ ਐਂਡ ਕਲੀਨ ਕੰਮ ਹੈ ਪੂਰਾ। ਕੰਬੀਨੇਸ਼ਨ ਵੀ ਬੜੇ ਪਿਆਰੇ ਬਣੇ ਹੋਏ ਨੇ। ਦੋ ਤਾਂ ਬਲੈਕ ਨਾਲ ਹੀ ਨੇ, ਇੱਕ ਗ੍ਰੀਨ ਤੇ ਪਿਸਤਾ ਨਾਲ ਹੈ। ਠੀਕ ਹੈ ਜੀ, thank you.